ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਇਹ ਤੁਹਾਨੂੰ ਦੱਸਿਆ ਕਿ ਬੱਬਰ ਖਾਲਸਾ ਅਤਿਕਵਾਦੀ ਗਰੁੱਪ ਦਾ ਇੱਕ ਮੈਂਬਰ 6 ਪਿਸਤੌਲਾਂ ਸਮੇਤ ਕੀਤਾ ਗਿਆ ਗ੍ਰਿਫਤਾਰ ਇਸ ਬੰਦੇ ਵਿੱਚ ਕੀ ਕੁਝ ਕਹਿ ਰਹੇ ਨੇ ਸੀਪੀ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਜੀ ਪੁੱਲਰ ਆਉ ਤੁਹਾਨੂੰ ਵੀ ਦੱਸਦੇ ਹਾਂ ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਦ ਸ਼ਰਮਾ ਦੀ ਖਾਸ ਰਿਪੋਰਟ ਟੋਲਰੈਂਸ ਪਾਲਸੀ ਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸੈਕਟਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਬਬਰ ਖਾਲਸਾ ਨਾਲ ਰਿਲੇਟਡ ਟੈਰਰ ਮੋਡਿਊਲ ਬੰਦ ਕੀਤਾ ਗਿਆ ਹੈ ਔਰ 6 ਸਫਿਸਟੀਕੇਟਿਡ ਵੈਪਨ ਜੜੇ ਹਵ ਪ੍ਰਾਪਤ ਕੀਤੇ ਗਏ 4 ਗਲੋਕ ਨੇ नाइन एम एम दे और दो पीएक्स फाइव जोइंट थ्री जीरो कैलीबरपन बड़े मैं समझदा कि लीथल वेपन ने और जो बेसिक के एक एना टैरिस बबर खालसा जम कर रहा है बंदा फया गया नाम हैंकार सिंह सन ऑफ गुरनाम सिंह जलाल उसमो मेहता अमृतसर रूरल अठारह साल के करीब उम्र है प्लस टू पास है पढ़ाई कर रहा है और गलत कंपनी चा के इन्ह एसोसीएट हो गया ए सारा मोड्यूल है बारहों बैठा यूके बेस्ड है इंग्लैंड बेस्ड धर्म सिंह एलियरमा संधु सन ऑफ मेजर सिंह ਬਿਲੀਤ ਨੂੰ ਵਾਕਲਾ ਅੰਮ੍ਰਿਤਸਰ ਰੂਰਲ ਇਹ ਜੋ ਕਿ ਬਹੁਤ ਟੌਪ ਟੈਨਿਸ ਸਰਵਿੰਦਰ ਰੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਪੁਸ਼ ਕੀਤੀਆਂ ਗਈਆਂ ਕਨਸਾਈਨਮੈਂਟ ਦੇ ਥਰੂ ਵੈਪਨਸ ਨੇ ਔਰ ਇਹਦੇ ਚ ਇਹ ਮੋਡਿਊਲ ਪੁਸ਼ ਕੀਤਾ ਇਹ ਆਵੇ ਓੰਕਾਰ ਸਿੰਘ ਨੇ ਰੀਸੀਵ ਕਰਕੇ ਅਗੇ ਇੱਕ ਹੋਰ ਕਿਸੇ ਨੂੰ ਇਹ ਡਿਲੀਵਰੀ ਦੇਣੀ ਸੀ ਜੋ ਕਿ ਕਟਆਊਟ ਬਣਾਏ ਜਾਂਦੇ ਆ ਜਿਹਨਾਂ ਟੈਰਰ ਮੋਡਿਊਲਸ ਵੱਲੋਂ ਉਹ ਦੇਖਪਾ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ ਪਰਮਸੰਦੂ ਅੱਗੇ ਵੀ ਕਾਫੀ ਕੈਸਸ ਦੇ ਵਿੱਚ ਫਿਕਰ ਹੋਇਆ ਔਰ ਇਹ ਜਿਹੜੀ ਐਕਟੀਵਿਟੀਜ਼ ਨੇ ਇਹ ਦੇਖੇ ਗਰਾਊਂਡ ਲੈਵਲ ਦੇ ਬੰਦੇ ਨੇ ਉਹਨਾਂ ਨੇ ਉਹ ਯੂਜ਼ ਕਰਕੇ ਆਪਣਾ ਨੈਟਵਰਕ ਇਹ ਪੈਰਸ ਐਕਟੀਵਿਟੀਜ਼ ਨੂੰ ਬढ़ावा ਦੇਣ ਵਾਸਤੇ ਇਹ ਚੀਜ਼ਾਂ მოਗਾਈਆਂ ਗਈਆਂ ਤੇ ਅੱਗੇ ਡਿਸਕਸਿਊਟ ਹੋਇਆ ਸੀ ਪਰ ਬਹੁਤ ਵਧੀਆ ਕੰਮ ਹੋਇਆ ਸਾਡੀ ਟੀਮ ਲੈਡ ਬਾਈ मिटर रविंद्रपाल डीसी पी इनवैसिगे साढ़े एस पी जगविंदर संधु साहब ए डीसी पी इनवैसिगेशन यादविंदर एसी पी इनवैसिगे इंस्पैक्टर मोलक दीप उन्होंने टीम उन्होंने बेहद काम किया और इंटैलीजेंस बेस्ड ऑपरेशन जिनकू अंजाम दता गया और ये जोड़ा है टैरिस मड्यूल पूरे का पूरा बस्ट होया स्पैशली क्राइम रोकता है और जेने सोफिस्टिकेटेड वैपन ने बड़े अंशा दे हाथ नी लागदे कि क्राइम रहेनेस क्राइम यो ना हो किता जाणा हुंदा है कि आपा समझदेया ओनु प्रिवेंट किता जा सके। ਕਰੇਨਰ ਕੋਈ ਟਾਰਗੇਟ ਫੈਕਟ ਉਪਰ ਕਾਉਂਸਟ ਟਾਰਗੇਟ ਟਾਰਗੇਟ ਇਹਨੂੰ ਬੰਦੇ ਨੂੰ ਨਹੀਂ ਪਤਾ ਕਿ ਕਟਆਊਟ ਸੀਗੇ ਜਿਹਨਾਂ ਨੇ ਹੈਂਡਓਵਰ ਕਰਨੇ ਸੀ ਪਰ ਪਹਿਲਾਂ ਹੀ ਆਪਣੀ ਪੁਲਿਸ ਟੀਮ ਨੇ ਬੜੀ ਬਸਰਤੀ ਨੇ ਇਹਨਾਂ ਨੂੰ ਫੜ ਲਿਆ। ਬਾਕੀ ਦੀ ਪੁੱਛਗਿੱਛ ਜਾਰੀ ਹੈ। ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਸਾਰੇ ਐਂਗਲ ਸੋ ਥੈਟ ਜਿਹੜੇ ਇਹਨਾਂ ਦੇ ਹੋਰ ਗ੍ਰਾਊਂਡ ਲੈਵਲ ਤੇ ਇਥੇ ਅ ਫੂਡ ਸੋਲਜਰਸ ਨੇ ਉਹਨਾਂ ਨੂੰ ਕਾਬੂ ਕੀਤਾ ਜਾ ਸਕਦਾ ਮੰਨਦਾ ਜਿਹਦੇ ਪਹਿਲਾਂ ਪਹਿਲਾ ਵੀ ਕਿਹੜਾ ਕਰਨਾ ਹੋਣੀ ਐਕਟੀਵਿਟੀ ਉਹ ਇਸ ਦਾ ਕੈਪੈਸਿਟੀ ਦਾ ਉਹਦੇ ਵਕਤ ਮਤੇ ਦਾ ਬੇਤੇ ਇਹ ਕਿਹਦੀ ਦੇਖੋ ਗੱਲ ਕੀ ਹੁੰਦੀ ਹੈ ਕਿ ਆਪ ਤਨ ਆ ਇਸ ਏਰੀਆ ਦਾ ਬੰਦਾ ਹੈ ਤਾਂ ਨੇਚਰਲੀ ਕੋਈ ਨਾ ਕੋਈ ਬੰਦੇ ਗਾਰਡ ਲਿੰਕ ਹੋ ਜਾਂਦੇ ਆ ਜਿਵੇਂ ਆਪਾਂ ਸਾਰੇ ਪੁਰਾਣੇ ਮੋਡਿਊਲ ਵੀ ਦੇਖਿਆ ਪਟ ਮੇਨ ਗੱਲ ਇਹ ਕਿ ਇਹ ਸਾਡਾ 6 ਵੈਪਨਸ ਦੀ ਰਿਕਵਰੀ ਨਾ ਪ੍ਰੋਵੈਂਸ਼ਨ ਬੜੀ ਵੱਡੀ ਹੋਈ ਹੈ ਔਰ ਜਿਹੜਾ ਦੂਜੀ ਗੱਲ ਮਨਸੂਬੇ ਆਪਾਂ ਨੂੰ ਪਤਾ ਹੈ ਕ੍ਰਾਸ ਕਵਾਟਰ ਜਿਹੜੇ ਐ ਡਿਸਟਰਬੈਂਸ ਪੈਦਾ ਕਰਨੀ ਆਪਣੇ ਕੋਲਪ ਦੇ ਵਿੱਚ ਉਹਦੇ ਚੋ ਲੱਗੇ ਰਹਿੰਦੇ ਆ ਔਰ ਜਿਹੜੇ ਕੋਲੇ-ਪਾਲੇ ਲੋਕ ਨੇ ਉਹਨਾਂ ਦੇ ਖਾਂਸੇ ਚਾਕੇ ਤੇ ਆਪ ਫਸ ਜਾਂਦੇ ਆ ਕੀ ਲੈ ਕੇ ਜਿਹੜਾ

ਪਰ ਅਸੀਂ ਡੈਫੀਨਿਟਲੀ ਇੱਥੇ ਕੰਮ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਜਿਹੜਾ ਇਹਨਾਂ ਦਾ ਫੋਲਡ ਹੈ ਉਹਦੇ ਤੱਕ ਪਹੁੰਚਾਂਗੇ ਕਿੱਥੇ ਵੈਪਨ ਯੂਜ਼ ਕਰ ਦਿੱਤੇ ਕੇ ਬਾਅਦ ਕਾਫੀ ਸਿਚੂਏਸ਼ਨ ਦੇ ਵਿੱਚ ਦੇਖੋ 44 ਸੈਕਟਿਵਿਟੀ ਵਾਸਤੇ ਡੈਫੀਨਿਟਲੀ ਮੈਂ ਤਾਂ ਕਹੂੰਗਾ ਕਿ ਇਹਨਾਂ ਨੇ ਯੂਜ਼ ਕਰਨੇ ਬਹੁਤ ਕਰਨੇ ਸੀਗੇ ਕਿਉਂਕਿ अदरवाइज ਪਹੁੰਚਾ ਨਹੀਂ ਨਹੀਂ ਇਹਨਾਂ ਨੇ ਲੀਟਲ ਵੈਪਨ ਮੰਗਵਾਉਂਦਾ ਸਾਰੇ ਪਾਸੇ ਸਾਰੇ ਉਧਰ ਹੀ ਆਏ ਜੀ ਟੋਟਲ ਡਰੋਨ ਰਾਹੀਂ ਔਰ ਕਾਫੀ ਬਦ ਲੇਟੈਸਟ ਵੈਪਨ ਇਹ ਤਾਂ ਉਹ ਵੀ ਲੱਭਣ ਪੈਣਾ ਪੈਣਾ ਦੇਖਾ ਦੇ ਕਾਫੀ ਨਹੀਂ ਡੈਫੀਨਿਟਲੀ ਜੀ ਇਹ ਤਾਂ ਦੇਖੋ ਮੈਂ ਤਾਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਇਹਨੇ ਰਸੀਵ ਕੀਤੀ ਕਨਸਾਈਨਮੈਂਟ ਉਹਨੂੰ ਪਿੱਕ ਕਰਕੇ ਤੇ ਅਕੇ ਉਹਗੇ ਅੱਜਕੱਲ ਇਹ ਕੱਟਆਉਟਸ ਰੱਖਦੇ ਆ ਜਿੱਦਾਂ ਇੱਕ ਬੰਦਾ ਜਾ ਰਿਹਾ ਉਹਦੇ ਦਾ ਨਹੀਂ ਪਤਾ ਹੁੰਦਾ ਉਹਨੂੰ ਕਰਕੇ ਲੈਂਡਮਾਰਕ ਦਿੱਤਾ ਜਾਂਦਾ ਹੋਰ ਦਿੱਤਾ ਜਾਂਦਾ ਉਸ ਤੇ ਅਸੀਂ ਕੰਮ ਕਰਦੇ ਆ ਸਰ ਜੀ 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 ਆ ਇਹ ਸਾਰੇ ਬਲੌਕ ਵਗੈਰਾ ਤੁਹਾਨੂੰ ਪਤਾ ਹੈ ਪਾਕਿਸਤਾਨ ਮੇਡ ਤਾਂ ਨਹੀਂ ਹੁੰਦੇ PX5 ਵੀ ਬੜਾ ਸੂਫਿਸਟੀਕੇਟਡ ਪਿਸਟਲ ਹੈ ਇਹਦਾ ਆਟੋਮੈਟਿਕ ਫਾਇਰ ਵੀ ਕਰਦਾ ਸੋ ਡੈਫੀਨਿਟਲੀ ਪਰੋਂ ਆਉਂਦੇ ਨੇ ਤੇ ਬਾਇਆ ਪਾਕਿਸਤਾਨ ਜਿਹੜੇ ਟੈਰਰਿਸਟ ਗਰੂਪਸ ਨੇ ਉਹਨਾਂ ਦਾਹੀਂ ਪੁਸ਼ਿਨ ਕੀਤੇ ਜਾਂਦੇ ਪਰ ਟੈਰਰਿਸਟ ਵੀ ਜਾਂਦੇ ਰਹਿੰਦੇ ਨੇ ਇਹ ਕਿਸ ਤਰ੍ਹਾਂ ਜਾਂਦੀ ਡੇਗਰੀ ਕੋਈ ਕਿ ਆਮ ਤੱਕ ਕੋਈ ਘਟਾਉਂਦੀ ਫਿਰ ਹੁੰਦਾ देखो बहुत बढ़िया कामयाबी है देखो प्रिवेंशन इज बेटर देन प्योर ਬਾਅਦ ਚ ਤਾਂ ਬਹੁਤ ਜ਼ੋਰ ਲੱਗਦਾ ਹੈ ਪ੍ਰिवेंट ਕਰਨਾ ਹੀ ਪੁਲਿਸ ਦਾ ਸਭ ਤੋਂ ਫਸਟ ਰੋਲ ਹੈ ਪ੍ਰिवेंशन ਐਂਡ ਡਿਟੈਕਸ਼ਨ ਆਫ ਕ੍ਰਾਈਮ ਸਾਡਾ ਮੇਨ ਜਿਹੜਾ ਮੋਟਿਵ ਹੁੰਦਾ ਹੈ ਔਰ ਸਾਡੇ ਜੋ